ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਰਠ ਮਹੱਲਾ ਤੀਜਾ ਘਰ ਪਹਿਲਾ। ਤੀਹ ਗੁਣੀ ਤ੍ਰਿਭਵਨ ਵਿਆਪਿਆ ਭਾਈ, ਗੁਰਮੁਖ ਬੂਝ ਬੁਝਾਏ। RAM ਨਾਮ ਲਗ ਛੁਟੀਐ ਭਾਈ, ਪੂਛੋ ਗਿਆਨੀਆਂ ਜਾਏ। ਮਨ ਰੇ ਤ੍ਰੈ ਗੁਣ ਛੋੜ, ਚੌਥੈ ਚਿਤ ਲਾਏ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮਨ ਰੇ ਇੱਥੇ ਠਮਕ, ਤ੍ਰੈ ਗੁਣ ਛੋੜ ਇੱਥੇ ਵਿਸਰਾਮ ਹੈ, ਚੌਥੈ ਚਿਤ ਲਾਏ। ਹਰ ਜੀਉ ਤੇਰਾ ਮਨ ਵਸੈ ਭਾਈ, ਸਦਾ ਹਰ ਕੇ ਗੁਣ ਗਾਏ। ਰਹਾਉ। ਨਾਮੈ ਤੇ ਸਭ ਊਪਜੈ ਭਾਈ, ਨਾਇ ਵਿਸਰਿਐ ਮਰ ਜਾਏ। ਅਗਿਆਨੀ ਜਗਤ ਅੰਧ ਹੈ ਭਾਈ, ਸੂਤੇ ਗਏ ਮੁਹਾਏ। ਗੁਰਮੁਖ ਜਾਗੇ ਸੇ ਉਬਰੇ ਭਾਈ, ਭਵਜਲ ਪਾਰ ਉਤਾਰ। ਜਗ ਮਹਿ ਲਾਹਾ ਹਰ ਨਾਮ ਹੈ ਭਾਈ, ਹਿਰਦੈ ਰਖਿਆ ਉਰ ਧਾਰ। ਗੁਰ ਸਰਣਾਈ ਉਬਰੇ ਭਾਈ, RAM ਨਾਮ ਲਿਵ ਲਾਏ। ਨਾਨਕ ਨਾਉ ਬੇੜਾ ਨਾਉ ਤੁਲਹੜਾ ਭਾਈ। ਇਹ ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਨਾਨਕ ਨਾਉ ਬੇੜਾ ਇੱਥੇ ਠਮਕ, ਨਾਉ ਤੁਲਹੜਾ ਭਾਈ ਇੱਥੇ ਵਿਸਰਾਮ ਹੈ। ਜਿਤ ਲਗ ਪਾਰ ਜਨ ਪਾਏ।
ਸੋਰਠ ਮਹੱਲਾ ਤੀਜਾ ਘਰ ਪਹਿਲਾ। ਸਤਿਗੁਰ ਸੁਖ ਸਾਗਰ ਜਗ ਅੰਤਰ, ਹੋਰ ਥੈ ਸੁਖ ਨਾਹੀ। ਹਉਮੈ ਜਗਤ ਦੁਖ ਰੋਗ ਵਿਆਪਿਆ, ਮਰ ਜਨਮੈ ਰੋਵੈ ਤਾਹੀ। ਪ੍ਰਾਣੀ ਸਤਿਗੁਰ ਸੇਵ ਸੁਖ ਪਾਏ।
ਹਾਂਜੀ, ਪ੍ਰਾਣੀ ਇੱਥੇ ਯਮਕ ਲਾ ਦੇਣੀ ਹੈ। ਸਤਿਗੁਰ ਸੇਵ ਇੱਥੇ ਵਿਸਰਾਮ, ਸੁਖ ਪਾਏ।
ਸਤਿਗੁਰ ਸੇਵਹਿ ਤਾ ਸੁਖ ਪਾਵਹਿ, ਨਾਹਿ ਤਾ ਜਾਹੇਗਾ ਜਨਮ ਗਵਾਏ।
ਹਾਂਜੀ, ਗਾ ਅਤੇ ਹਾਹੇ ਦੇ ਪਦ ਦੇ ਵਿੱਚ ਹਾਹੇ ਡੈਸ਼ ਜੀ ਦੇ ਕੇ ਬੋਲਣਾ, ਜਾਹੇਗਾ ਇਸ ਤਰ੍ਹਾਂ ਬੋਲਣਾ।
ਰਹਾਉ।
ਨਾਹੇ ਤਾਂ ਜਾਹੇਗਾ ਜਨਮ ਗਵਾਏ।
ਸਤਿਗੁਰ ਸੇਵਹਿ ਤਾ ਸੁਖ ਪਾਵਹਿ, ਨਾਹਿ ਤਾ ਜਾਹੇਗਾ ਜਨਮ ਗਵਾਏ। ਰਹਾਉ। ਤ੍ਰੈ ਗੁਣ ਧਾਤ ਬਹੁ ਕਰਮ ਕਮਾਵਹਿ, ਹਰ ਰਸ ਸਾਧ ਨ ਆਇਆ।
ਹਰ ਹਰ ਰਸ ਸਾਦ ਇੱਥੇ ਠਮਕ, ਨਾ ਆਇਆ।
ਸੰਧਿਆ ਤਰਪਣ ਕਰਹਿ ਗਾਇਤਰੀ, ਬਿਨ ਬੂਝੇ ਦੁਖ ਪਾਇਆ।
ਹਾਂਜੀ, ਕਰਹਿ ਪਦ ਜਿਹੜਾ ਨਾ ਦੇਹਲੀ ਦੀਪਕ ਹੈ। ਸੰਧਿਆ ਤਰਪਣ ਕਰਹਿ ਇੱਥੇ ਵੀ ਲੱਗ ਜਾਏਗਾ, ਕਰਹਿ ਗਾਇਤਰੀ ਵੀ।
ਸਤਿਗੁਰ ਸੇਵੇ ਸੋ ਵੱਡ ਭਾਗੀ, ਜਿਸਨੂੰ ਆਪ ਮਿਲਾਏ। ਹਰ ਰਸ ਪੀ ਜਾਨ ਸਦਾ ਤ੍ਰਿਪਤਾਸੇ, ਵਿੱਚਹੁ ਆਪ ਗਵਾਏ। ਇਹੋ ਜਗ ਅੰਧਾ ਸਭ ਅੰਧ ਕਮਾਵੈ, ਬਿਨ ਗੁਰ ਮਾਗ ਨਾ ਪਾਏ। ਸਤਿਗੁਰ ਨਾਨਕ ਸਤਿਗੁਰ ਮਿਲੈ ਤਾ ਅੱਖੀ ਵੇਖੈ, ਘਰੈ ਅੰਦਰ ਸੱਚ ਪਾਏ।
ਸੋਰਠ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਬਹੁਤਾ ਦੁਖ ਲਾਗਾ, ਜੁਗ ਚਾਰੇ ਪਰਮਾਈ। ਹਮ ਦੀਨ ਤੁਮ ਜੁਗ ਜੁਗ ਦਾਤੇ, ਸਭ ਦੇ ਦੇਹ ਬੁਝਾਈ। ਹਰ ਜੀਉ ਕਿਰਪਾ ਕਰੋ ਤੁਮ ਪਿਆਰੇ, ਸਤਿਗੁਰ ਦਾਤਾ ਮੇਲ ਮਿਲਾਵਹੁ, ਹਰ ਨਾਮ ਦੇਵਹੁ ਆਧਾਰੇ।
ਗਾਇਤਰੀ।
ਰਹਾਉ। ਮਨਸਾ ਮਾਰ ਦੁਬਦਾ ਸਹਿਜ ਸਮਾਣੀ, ਦੁਬਦਾ ਸਹਿਜ ਸਮਾਣੀ, ਪਾਇਆ ਨਾਮ ਅਪਾਰਾ।
ਦੁਬਦਾ।
ਹਰ ਰਸ ਚਾਖ ਮਨ ਨਿਰਮਲ ਹੋਆ, ਕਿਲ ਬਿਖ ਕਾਟਣ ਹਾਰਾ। ਸ਼ਬਦ ਮਰਹੁ ਫਿਰ ਜੀਵਹੁ ਸਾਧ ਹੀ, ਸਾਧ ਹੀ ਤਾ ਫਿਰ ਮਰਨ ਨਾ ਹੋਈ।
ਸਾਧ ਹੀ ਸੰਬੰਧਕ ਪਾਠ ਹੈ।
ਅੰਮ੍ਰਿਤ ਨਾਮ ਸਦਾ ਮਨ ਮੀਠਾ, ਸਬਦੇ ਪਾਵੈ ਕੋਈ। ਦਾਤੈ ਦਾਤ ਰੱਖੀ ਹੱਥ ਆਪਣਾ ਆਪਣੈ, ਜਿਸ ਭਾਵੈ ਤਿਸ ਦੇਈ।
ਹਾਂਜੀ, ਦਾਤ ਹੈ, ਇੱਥੇ ਯਮਕ ਲਾ ਦੇਣੀ ਹੈ। ਦਾਤ ਹੈ, ਦਾਤ ਰੱਖੀ ਹੱਥ ਆਪਣਾ, ਇੱਥੇ ਵਿਸਰਾਮ। ਜਿਸ ਭਾਵੈ ਤਿਸ ਦੇਈ, ਆਮ ਆਪਣੇ ਕਹਿ ਜਾਂਦੇ ਹਨ।
ਨਾਨਕ ਨਾਮ ਰਤੇ ਸੁਖ ਪਾਇਆ, ਦਰਗਹਿ ਜਾਪਹਿ ਸੇਈ।
ਸੋਰਠ ਮਹੱਲਾ ਤੀਜਾ। ਸਤਿਗੁਰ ਸੇਵੇ ਤਾ ਸਹਿਜ ਧੁਨ ਉਪਜੈ, ਗਤ ਮਤ ਤਦ ਹੀ ਪਾਏ। ਹਰ ਕਾ ਨਾਮ ਸੱਚਾ ਮਨ ਵਸਿਆ, ਨਾਮੇ ਨਾਮ ਸਮਾਏ। ਬਿਨ ਸਤਿਗੁਰ ਸਭ ਜਗ ਬੌਰਾਨਾ, ਮਨਮੁਖ ਅੰਧਾ ਸ਼ਬਦ ਨਾ ਜਾਣੈ, ਝੂਠੈ ਭਰਮ ਭੁਲਾਨਾ। ਰਹਾਉ। ਤ੍ਰੈ ਗੁਣ ਮਾਇਆ ਭਰਮ ਭੁਲਾਇਆ, ਹਉਮੈ ਬੰਧਨ ਕਮਾਈ। ਜੰਮਣ ਮਰਨ ਸਿਰ ਉਪਰ ਊਭਾਉ, ਗਰਭ ਜੂਨ ਦੁਖ ਪਾਏ। ਧਿਆਨ ਨਾਲੇ ਪਦ ਉਚਾਰਨ ਕਰਨੇ ਹਨ। ਊਭਾਉ ਭੱਬਾ ਬੋਲਣਾ ਵਿੱਚ, ਊਬੋ ਨਹੀਂ ਕਹਿਣਾ। ਊਬੋ ਕਵਾਂਗੇ ਤੇ ਇਹਦਾ ਊੜੇ ਦੇ ਦਲੈਂਕੜ ਬੱਬੇ ਦੇ ਹੋੜਾ ਲੱਗ ਜਾਏਗਾ। ਊੜਾ ਬੰਦ ਮੂੰਹ ਵਾਲਾ ਹੈ। ਊਬਾਉ ਗਰਭ ਜੂਨ ਦੁਖ ਪਾਏ। ਜੰਮਣ ਮਰਨ ਸਿਰ ਉਪਰ ਊਬਾਉ, ਗਰਭ ਜੂਨ ਦੁਖ ਪਾਏ। ਤ੍ਰੈ ਗੁਣ ਵਰਤ ਹੈ ਸਗਲ ਸੰਸਾਰਾ, ਹਉਮੈ ਵਿੱਚ ਪਤ ਖੋਈ। ਗੁਰਮੁਖ ਹੋਵੈ ਚੌਥਾ ਪਦ ਚੀਨੈ, RAM ਨਾਮ ਸੁਖ ਹੋਈ। ਤ੍ਰੈ ਗੁਣ ਸਭ ਤੇਰੇ ਤੂੰ ਆਪੇ ਕਰਤਾ, ਜੋ ਤੂੰ ਕਰਹਿ ਸੋ ਹੋਈ। ਨਾਨਕ RAM ਨਾਮ ਨਿਸਤਾਰਾ, ਸਬਦੀ ਹਉਮੈ ਖੋਈ। ਸਬਦੀ ਪਦ ਤੇ ਯਮਕ ਲਾ ਦੇਣੀ।
ਸੋਰਠ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਪੇ ਆਪ ਵਰਤਦਾ ਪਿਆਰਾ, ਆਪੇ ਆਪ ਅਪਾਹ। ਵਣਜਾਰਾ ਜੱਗ ਆਪ ਹੈ ਪਿਆਰਾ, ਆਪੇ ਸਾਚਾ ਸਾਹੁ। ਆਪੇ ਵਣਜ ਵਾਪਾਰੀਆ ਪਿਆਰਾ, ਆਪੇ ਸੱਚ ਵੇਸਾਹੁ।
ਆਪੇ ਪਦਾਂ ਤੇ ਯਮਕ ਲਾ ਦੇਣੀ ਹੈ। ਆਪੇ ਵਣਜ ਵਾਪਾਰੀਆ ਪਿਆਰਾ, ਆਪੇ ਸੱਚ ਵੇਸਾਹੁ।
ਜਪ ਮਨ ਹਰ ਹਰ ਨਾਮ ਸਲਾਹ, ਗੁਰ ਕਿਰਪਾ ਤੇ ਪਾਈਐ ਪਿਆਰਾ, ਅੰਮ੍ਰਿਤ ਅਗਮ ਅਥਾਹ। ਰਹਾਉ।
ਤੇ ਜਿਸ ਤਰ੍ਹਾਂ ਇਹਨਾਂ ਪਦਾਂ ਦੇ ਉਚਾਰਨ ਕਰ ਰਹੇ ਹਨ, ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਸਲਾਹ, ਅਥਾਹ, ਕੰਨਾ ਵੱਧ ਨਹੀਂ ਲਾ ਦੇਣਾ। ਇਸੇ ਤਰ੍ਹਾਂ ਔਂਕੜ ਦਾ ਸਾਹ, ਵਿਸਾਹ, ਅਪਾਹ, ਔਂਕੜ ਨਾਲ ਬੋਲਣਾ, ਹੋੜੇ ਨਹੀਂ ਲਾ ਦੇਣੇ ਹਨ ਅਤੇ ਔਂਕੜ ਛੱਡਣਾ ਨਹੀਂ ਹੈ।
ਆਪੇ ਸੁਣ ਸਭ ਵੇਖਦਾ ਪਿਆਰਾ, ਮੁਖ ਬੋਲੇ ਆਪ ਮੁਹਾਹ। ਆਪੇ
ਆਪੇ ਸੁਣ, ਇੱਥੇ ਲੱਗ ਜੇਗੀ, ਆਪੇ ਸੁਣ ਸਭ ਵੇਖਦਾ ਪਿਆਰਾ।
ਆਪੇ ਸੁਣ ਸਭ ਵੇਖਦਾ ਪਿਆਰਾ, ਮੁਖ ਬੋਲੇ ਆਪ ਮੁਹਾਹ। ਆਪੇ ਉੱਜੜ ਪਾਏ ਦਾ ਪਿਆਰਾ।
ਆਪੇ ਉਜੜ ਪਾਏ ਦਾ ਪਿਆਰਾ।
ਆਪੇ ਉੱਜੜ ਪਾਏ ਦਾ ਪਿਆਰਾ, ਆਪ ਵਿਖਾਲੇ ਰਾਹ।
ਆਪ ਵਿਖਾਲੇ ਰਾਹ।
ਆਪੇ ਹੀ ਸਭ ਆਪ ਹੈ ਪਿਆਰਾ, ਆਪੇ ਵੇ ਪ੍ਰਵਾਹ। ਆਪੇ ਆਪ ਉਪਾਇ ਦਾ ਪਿਆਰਾ, ਸਿਰ ਆਪੇ ਧੰਦੜਾ ਲਾਹ।
ਇਹ ਜਿਸ ਤਰ੍ਹਾਂ ਉਪਾਇ ਦਾ, ਪਾਏ ਦਾ ਉਚਾਰਨ ਕੀਤਾ ਜਾ ਰਿਹਾ, ਇਸੇ ਤਰ੍ਹਾਂ ਸ਼ੁੱਧ ਉਚਾਰਨ ਕਰਨਾ ਹੈ। ਲਾਂ ਨਹੀਂ ਲਾ ਦੇਣੀ ਉਪਾਏ, ਈ ਦੇ ਲਾਂ ਲਾ ਕੇ ਨਹੀਂ ਬੋਲਣੀ। ਉਪਾਏ ਦਾ ਪੱਪੇ ਦਾ ਕੰਨਾ ਵਧਾ ਦੇਣਾ ਹੈ। ਉਪਾਇ ਦਾ, ਪਾਏ ਦਾ, ਇਸ ਤਰ੍ਹਾਂ ਬੋਲਣੇ ਹਨ।
ਆਪ ਕਰਾਏ ਸਾਖਤੀ ਪਿਆਰਾ, ਆਪ ਮਾਰੇ ਮਰ ਜਾਹ। ਆਪੇ ਪੱਤਣ ਪਾਤਨੀ, ਆਪੇ ਪੱਤਣ ਪਾਤਣੀ ਪਿਆਰਾ, ਆਪੇ ਪਾਰ ਲੰਘਾਹ। ਆਪੇ
ਪਾਤਣੀ ਜਿਹੜਾ ਹੈ ਦਰਮਿਆਨਾ ਜਿਹਾ ਬੋਲਣਾ ਹੈ। ਆਪੇ ਪੱਤਣ ਪਾਤਣੀ ਪਿਆਰਾ।
ਆਪੇ ਸਾਗਰ ਬੋਹਿ ਥਾ ਪਿਆਰਾ, ਗੁਰ ਖੇਵਟ ਆਪ ਚਲਾਹ। ਆਪੇ ਹੀ ਚੜ ਲੰਘਦਾ ਪਿਆਰਾ।
ਲੰਘਦਾ ਘੱਗਾ ਬੋਲ ਕੇ ਲੰਘਦਾ ਨਹੀਂ ਕਹਿਣਾ, ਉੱਤੇ ਟਿੱਪੀ ਵੀ ਹੈ। ਲੰਘ, ਲੰਘਦਾ, ਇਸ ਤਰ੍ਹਾਂ ਬੋਲਣਾ।
ਆਪੇ ਹੀ ਚੜ ਲੰਘਦਾ ਪਿਆਰਾ, ਕਰ ਚੋਜ ਵੇਖੈ ਪਾਤ ਸਾਹ।
ਕਰ ਚੋਜ ਵੇਖੈ ਪਾਤ ਸਾਹ।
ਆਪੇ ਹੀ ਚੜ ਲੰਘਦਾ ਪਿਆਰਾ, ਕਰ ਚੋਜ ਵੇਖੈ ਪਾਤਸਾਹ। ਆਪੇ ਆਪ ਦਇਆਲ ਹੈ ਪਿਆਰਾ।
ਆਪੇ ਆਪ ਦਇਆਲ ਹੈ ਪਿਆਰਾ।
ਜਨ ਨਾਨਕ ਬਖਸ਼ ਮਿਲਾਹੁ।
ਸੋਰਠ ਮਹੱਲਾ ਚੌਥਾ ਚੌਥਾ।
ਹਾਂਜੀ, ਇਹ ਦੋ ਵਾਰੀ ਉਚਾਰਨ ਕਰਨਾ ਹੈ। ਪਹਿਲਾਂ ਅੰਕਾਂ ਦੇ ਵਿੱਚ ਆ ਗਿਆ, ਫਿਰ ਅੱਖਰਾਂ 'ਚ ਆ ਗਿਆ। ਪਹਿਲਾਂ ਵੀ ਦੱਸ ਦਿੱਤਾ ਵੀ ਜਿੱਥੇ ਅੱਖਰਾਂ ਦੇ ਵਿੱਚ ਪਹਿਲਾਂ ਲਿਖਿਆ ਹੋਵੇ, ਅੰਕਾਂ 'ਚ ਬਾਅਦ ਵਿੱਚ ਲਿਖਿਆ ਹੋਵੇ, ਉੱਥੇ ਇੱਕ ਵਾਰੀ ਉਚਾਰਨ ਕਰਨਾ ਹੈ। ਜਿੱਥੇ ਅੰਕਾਂ 'ਚ ਪਹਿਲਾਂ ਲਿਖਿਆ ਹੋਵੇ, ਅੱਖਰਾਂ 'ਚ ਬਾਅਦ 'ਚ ਲਿਖਿਆ ਹੋਵੇ, ਉੱਥੇ ਦੋ ਵਾਰੀ ਉਚਾਰਨ ਕਰਨਾ। ਨਾਲੇ ਮਹਾਰਾਜ ਨੇ ਇੱਥੇ ਦੱਸ ਦਿੱਤਾ ਵੀ ਇਹਨੂੰ ਚੌਥਾ ਕਹਿਣਾ ਹੈ। ਆਮ ਪਾਠੀ ਸਿੰਘ ਚੌਥਾ ਕਹਿ ਜਾਂਦੇ ਹਨ, ਚੌਥਾ ਨਹੀਂ, ਊੜਾ ਬੰਦ ਮੂੰਹ ਵਾਲਾ ਔਂਕੜ ਲਾ ਕੇ ਚੌਥਾ ਉਚਾਰਨ ਕਰਨਾ ਹੈ।
ਆਪੇ ਅੰਡਜ ਜੇਰਜ ਸੇਤਜ ਉਤਭੁਜ।
ਆਪੇ ਇੱਥੇ ਯਮਕ ਲਾ ਦੇਣੀ ਹੈ। ਅੰਡਜ ਜੇਰਜ ਸੇਤਜ ਉਤਭੁਜ।
ਆਪੇ ਖੰਡ ਆਪੇ ਸਭ ਲੋਏ। ਆਪੇ ਸੂਤ ਆਪੇ ਬਹੁਮਣੀਆ, ਕਰ ਸਕਤੀ ਜਗਤ ਪਰੋਏ। ਆਪੇ ਹੀ ਸੂਤ ਧਾਰ ਹੈ ਪਿਆਰਾ, ਸੂਤ ਖਿੰਚੇ ਟਹਿ ਢੇਰੀ ਹੋਏ। ਮੇਰੇ ਮਨ ਮੈਂ ਹਰ ਬਿਨ ਅਵਰ ਨਾ ਕੋਏ। ਸਤਿਗੁਰ ਵਿੱਚ ਨਾਮ ਨਿਧਾਨ ਹੈ ਪਿਆਰਾ, ਕਰ ਦਇਆ ਅੰਮ੍ਰਿਤ ਮੁਖ ਚੋਏ। ਰਹਾਉ। ਆਪੇ ਜਲ ਥਲ ਸਬਤ ਹੈ ਪਿਆਰਾ।
ਹਾਂ, ਸਬਤ ਕਸ ਕੇ ਬੋਲਣਾ ਹੈ। ਆਪੇ ਜਲ ਥਲ ਸਬਤ ਹੈ ਪਿਆਰਾ।
ਪ੍ਰਭ ਆਪੇ ਕਰੇ ਸੋ ਹੋਏ।
ਪ੍ਰਭ ਆਪੇ ਕਰੇ ਸੋ ਹੋਏ।
ਸਭਨਾ ਰਿਜਕ ਸਵਾਹ ਦਾ ਪਿਆਰਾ।
ਸਭਨਾ ਰਿਜਕ ਸਮਾਹ ਦਾ ਪਿਆਰਾ।
ਦੂਜਾ ਅਵਰ ਨਾ ਕੋਏ। ਆਪੇ ਖੇਲ ਖਿਲਾਏ ਦਾ ਪਿਆਰਾ, ਆਪੇ ਕਰੇ ਸੋ ਹੋਏ। ਆਪੇ ਹੀ ਆਪ ਨਿਰਮਲਾ ਪਿਆਰਾ, ਆਪੇ ਨਿਰਮਲ ਸੋਏ। ਆਪੇ ਕੀਮਤ ਪਾਏ ਦਾ ਪਿਆਰਾ, ਆਪੇ ਕਰੇ ਸੋ ਹੋਏ। ਆਪੇ ਅਲਖ ਨਾ ਲਖੀਐ ਪਿਆਰਾ।
ਆਪੇ ਅਲਖ
ਆਲਾ
ਨਾ ਲਖੀਐ ਪਿਆਰਾ।
ਆਪ ਲਖਾਵੈ ਸੋਏ। ਆਪੇ ਗਹਿਰ ਗੰਭੀਰ ਹੈ ਪਿਆਰਾ।
ਗਹਿਰ।
ਗਹਿਰ।
ਆਪੇ ਗਹਿਰ ਗੰਭੀਰ ਹੈ ਪਿਆਰਾ।
ਤਿਸ ਜੇਵਡ ਅਵਰ ਨਾ ਕੋਏ। ਸਭ ਘਾਟ ਆਪੇ ਭੋਗਵੈ ਪਿਆਰਾ, ਵਿੱਚ ਨਾਰੀ ਪੁਰਖ ਸਭ ਸੋਏ। ਨਾਨਕ ਗੁਪਤ ਵਰਤ ਦਾ ਪਿਆਰਾ, ਗੁਰਮੁਖ ਪ੍ਰਗਟ ਹੋਏ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।